ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਅਜਮੇਰ ਸਿੰਘ ਜੀ ਹੈ।
ਅੱਜ ਜਿਹੜਾ ਇੱਥੇ ਅਹ, ਪ੍ਰੋਗਰਾਮ ਹੋਇਆ, ਕਬੱਡੀ ਦੇ ਮੈਚ ਹੋਏ ਆ, ਦੀਵਾਨ ਸਜੇ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਵੀਰ ਸਿੰਘ ਜੀ, ਉਹਨਾਂ ਦੀ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਅੱਜ ਇੱਥੇ ਸਮਾਗਮ ਹੋਇਆ, ਜਿਨ੍ਹਾਂ ਵਿੱਚ ਕਿ ਸਵੇਰੇ ਦੀਵਾਨ ਦੀਵਾਨ ਸਜੇ। ਸਭ ਤੋਂ ਪਹਿਲਾਂ ਸਵੇਰੇ ਭੋਗ ਪਾਇਆ ਗਿਆ, ਉਸ ਤੋਂ ਬਾਅਦ ਦੀਵਾਨ ਸਜੇ, ਜਿਸ ਵਿੱਚ ਕਿ ਕਥਾਵਾਚਕ ਕਵੀਸ਼ਰ ਸਿੰਘਾਂ ਨੇ, ਢਾਡੀ ਰਾਗੀ ਜਥਿਆਂ ਨੇ ਹਾਜ਼ਰੀਆਂ ਭਰੀਆਂ। ਉਸ ਤੋਂ ਬਾਅਦ ਗੱਤਕੇ ਦੇ ਜੌਹਰ ਵਿਖਾਏ ਗਏ ਗੱਤਕੇ ਦੀਆਂ ਟੀਮਾਂ ਵੱਲੋਂ। ਉਸ ਤੋਂ ਬਾਅਦ ਕਬੱਡੀ ਦੇ ਮੈਚ ਹੋਏ, ਜਿਸ ਵਿੱਚ ਕਿ ਮਾਝੇ ਤੇ ਦੁਆਬੇ ਦੀ ਟੀਮ ਦੇ ਮੈਚ ਹੋਏ ਆ, ਜਿਹੜੇ ਕਿ ਸੰਗਤ ਨੇ ਬਹੁਤ ਹੀ ਉਤਸ਼ਾਹਪੂਰਵਕ ਦੇਖੀ ਆ। ਅੱਜ ਦਾ ਸਾਰਾ ਹੀ ਸਮਾਗਮ ਬੜੇ ਉਤਸ਼ਾਹਪੂਰਵਕ ਮਨਾਇਆ ਗਿਆ ਹੈ।
ਕਿਹੜੀ ਟੀਮ ਜਿੱਤੀ ਹੈ ਜੀ ਇੱਥੇ?
ਅੱਜ ਮਾਝੇ ਦੀ ਟੀਮ ਜਿੱਤੀ ਹੈ ਜੀ।
ਠੀਕ ਹੈ ਬਾਈ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਕੀ ਨਾਮ ਆਪਣਾ ਜੀ?
ਕਾਬਲ ਸਿੰਘ।
ਅੱਜ ਦੇ ਪ੍ਰੋਗਰਾਮ ਤੇ ਕੀ ਕਹਿਣਾ ਚਾਹੋਗੇ ਜੀ?
ਅੱਜ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ ਸਮਾਗਮ ਕਰਾਇਆ ਗਿਆ। ਇਹ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਦੀ ਭੋਗ ਕਰਵਾਏ ਗਏ। ਉਸ ਤੋਂ ਬਾਅਦ ਦੀਵਾਨ ਸਜਿਆ। ਬਾਬਾ ਵਿਸ਼ੇਸ਼ ਤੌਰ ਤੇ ਬਾਬਾ ਗੁਰਨਾਮ ਸਿੰਘ ਜੀ ਭਾਈ ਕੀ ਟੋਲੀ ਪਹੁੰਚੇ ਤੇ ਦਸਤਾਰ ਮੁਕਾਬਲੇ ਕਰਾਏ ਗਏ, ਨਾਲ ਗੁਰਬਾਣੀ ਕੰਠ ਮੁਕਾਬਲੇ ਕਰਾਏ ਗਏ ਤੇ ਉਸ ਤੋਂ ਬਾਅਦ ਕਬੱਡੀ ਦਾ ਟੂਰਨਾਮੈਂਟ ਹੋਇਆ, ਜੋ ਸੰਗਤਾਂ ਨੇ ਬੜੇ ਬੜਾ ਜ਼ਿਆਦਾ ਸਹਿਯੋਗ ਦਿੱਤਾ ਤੇ ਧੰਨਵਾਦ ਸਮੂਹ ਸੰਗਤਾਂ ਦਾ।
ਹਾਂਜੀ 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 ਇਹ ਸਾਲਾਨਾ ਪ੍ਰੋਗਰਾਮ ਕਰਾਏ ਜਾਂਦੇ ਜੀ?
ਹਾਂਜੀ, ਸਾਲਾਨਾ ਪ੍ਰੋਗਰਾਮ ਕਰਾਇਆ।
ਠੀਕ ਹੈ। ਕਬੱਡੀ ਸ਼ਾਇਦ ਪਹਿਲੀ ਵਾਰ ਹੋਏਗੀ ਜੀ?
ਨਹੀਂ ਜੀ ਨਹੀਂ, ਹਰ ਸਾਲ ਹੁੰਦੀ।
ਕਬੱਡੀ ਵੀ ਹਰ ਸਾਲ ਹੁੰਦੀ।
ਹਾਂਜੀ, ਹਰ ਸਾਲ।
ਠੀਕ ਹੈ ਜੀ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਖਾਸ ਤੌਰ ਤੇ ਜਿਹੜਾ ਇਹ ਖੇਡਾਂ ਦੇ ਨਾਲ ਜੁੜਨ ਲਈ?
ਗੁਰਬਾਣੀ ਨਾਲ ਜੁੜੋ ਤੇ ਖੇਡਾਂ ਨਾਲ ਜੁੜੋ।
ਹੂੰ ਹੂੰ
ਵਿਸ਼ੇਸ਼ ਤੌਰ ਤੇ ਇਹੋ ਜਿਹੇ ਪ੍ਰੋਗਰਾਮ ਕਰਵਾਏ ਜਾਣ ਜੋ ਆਪਦੇ ਪੁਰਖਿਆਂ ਦੀ ਯਾਦ ਸਾਨੂੰ ਦਿਵਾਉਂਦੀ ਰਹੇ।
ਠੀਕ ਹੈ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੀ ਨਾਮ ਹੈ ਆਪਣਾ ਜੀ?
ਬਾਬਾ ਜਰਨੈਲ ਸਿੰਘ ਜੀ ਸਮਾਨ ਵਾਲਾ ਜੀ।
ਅੱਜ ਕੀ ਪ੍ਰੋਗਰਾਮ ਇੱਥੇ ਹੋਇਆ ਜੀ, ਉਸ ਬਾਰੇ?
ਧੰਨ ਧੰਨ ਬਾਬਾ ਵੀਰ ਸਿੰਘ ਜੀ ਅਮਰ ਸ਼ਹੀਦ ਨਰੰਗਾਬਾਦ ਵਾਲੇ ਮਹਾਂਪੁਰਖ, ਉਹਨਾਂ ਦਾ ਸਾਲਾਨਾ ਜੋੜ ਮੇਲਾ ਜਿਹੜਾ ਬੱਗੇ ਵਾਲਾ ਤੇ ਫਰੀਦੇ ਵਾਲੇ ਨੇ ਸੰਗਤਾਂ ਨੇ ਰਲ ਮਿਲ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਕੇ ਜੋੜ ਮੇਲੇ ਮਨਾਏ ਆ।
ਹੂੰ
ਸਭ ਤੋਂ ਪਹਿਲਾਂ ਦੀਵਾਨਾਂ ਦੀਆਂ ਹਾਜ਼ਰੀਆਂ ਭਰੀਆਂ, ਗੱਤਕੇ ਦੀ ਟੀਮ ਨੇ ਜੌਹਰ ਵਿਖਾਏ ਹਨ। ਹੁਣ ਕਬੱਡੀ ਦੇ ਮੈਚ ਹੋਏ ਹਨ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਧੰਨ ਧੰਨ ਬਾਬਾ ਵੀਰ ਸਿੰਘ ਦੇ ਜੋੜ ਮੇਲੇ ਮਨਾਏ ਬਹੁਤ ਹੀ ਖੁਸ਼ੀਆਂ ਦੇ ਨਾਲ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।